ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਨਮਕ ਦੇ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਲੈ ਕੇ ਆਏ ਹਾਂ, ਜਿਨ੍ਹਾਂ ਨੂੰ ਕਰਨ ਦੇ ਨਾਲ ਤੁਸੀਂ ਆਪਣੇ ਘਰ ਦੀ ਗਰੀਬੀ, ਦਲਿੱਦਰਤਾ, ਲੜਾਈ ਕਲੇਸ਼ ਨੂੰ ਤੁਸੀਂ ਦੂਰ ਕਰ ਸਕਦੇ। ਜੋ ਨਮਕ ਹੁੰਦਾ ਏ, ਇਸ ਦੇ ਵਿੱਚ ਨੈਗੇਟਿਵਿਟੀ ਐਨਰਜੀ ਨੂੰ ਖਤਮ ਕਰਨ ਦਾ ਬਹੁਤ ਹੀ ਵੱਡਾ ਸਰੋਤ ਹੁੰਦਾ ਹੈ। ਨਮਕ ਦੇ ਨਾਲ ਕੀਤੇ ਜਾਣ ਵਾਲੇ ਉਪਾਅ ਸਾਧ ਸੰਗਤ ਜੀ ਜੋ ਪ੍ਰਾਚੀਨ ਕਾਲ ਤੋਂ ਚੱਲਦੇ ਆ ਰਹੇ ਨੇ, ਪੁਰਾਣੇ ਸਮੇਂ ਤੋਂ ਕਾਫੀ ਜੋ ਬਜ਼ੁਰਗ ਸਨ ਉਹ ਨਮਕ ਦੇ ਉਪਾਅ ਕਾਫੀ ਕਰਦੇ ਸਨ, ਕਿਉਂਕਿ ਉਸ ਸਮੇਂ ਉਹ ਆਪਣੇ ਘਰ ਦੇ ਵਿੱਚ ਇਹ ਘਰੇਲੂ ਛੋਟੇ-ਛੋਟੇ ਉਪਾਅ ਕਰਕੇ ਹੀ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਦੂਰ ਕਰਦੇ ਸਨ। ਤੇ ਨਮਕ ਦੇ ਨਾਲ ਕੀਤੇ ਗਏ ਉਪਾਅ ਦੇ ਨਾਲ ਸਾਧ ਸੰਗਤ ਜੀ ਬਹੁਤ ਹੀ ਵਧੀਆ ਲੋਕਾਂ ਨੂੰ ਰਿਜ਼ਲਟ ਮਿਲਦਾ ਹੈ। ਇਸ ਉਪਾਅ ਨੂੰ ਕਦੋਂ, ਕਿਵੇਂ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਉਣਾ ਜੀ। ਇਸ ਨਮਕ ਦੇ ਉਪਾਅ ਨੂੰ ਕਰਨ ਦੇ ਨਾਲ ਬਹੁਤ ਸਾਰੇ ਲੋਕ ਜੋ ਰੋੜਪਤੀ ਤੋਂ ਕਰੋੜਪਤੀ ਬਣ ਗਏ ਹਨ, ਤੇ ਤੁਸੀਂ ਵੀ ਇਸ ਉਪਾਅ ਨੂੰ ਕਰਕੇ ਆਪਣੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹੋ, ਗਰੀਬੀ ਨੂੰ ਦੂਰ ਕਰ ਸਕਦੇ ਹੋ, ਦਲਿੱਦਰਤਾ ਨੂੰ ਦੂਰ ਕਰ ਸਕਦੇ ਹੋ। ਕਿਉਂਕਿ ਜਿਵੇਂ ਹੀ ਸਾਧ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਛੋਟੇ-ਛੋਟੇ ਤੁਹਾਡੇ ਘਰ ਦੇ ਖਰਚੇ ਨੇ ਜਿਹੜੇ ਪੂਰੇ ਨਹੀਂ ਹੋ ਰਹੇ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਪਰੇਸ਼ਾਨੀ ਰਹਿੰਦੀ ਹੈ, ਲੜਾਈ ਕਲੇਸ਼ ਰਹਿੰਦਾ ਹੈ, ਕਿਉਂਕਿ ਤੁਸੀਂ ਛੋਟੀਆਂ-ਛੋਟੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਨ ਦੇ ਲਈ ਬਹੁਤ ਜ਼ਿਆਦਾ ਮਿਹਨਤ ਕਰਦੇ ਹੋ, ਫਿਰ ਵੀ ਉਹਨਾਂ ਜ਼ਰੂਰਤਾਂ ਨੂੰ ਤੁਸੀਂ ਪੂਰਾ ਨਹੀਂ ਕਰ ਪਾਉਂਦੇ। ਪਰ ਜੇਕਰ ਤੁਸੀਂ ਇਹ ਦੋ ਤਿੰਨ ਉਪਾਅ ਜੋ ਅਸੀਂ ਅੱਜ ਤੁਹਾਡੇ ਨਾਲ ਨਮਕ ਦੇ ਸਾਂਝੇ ਕਰਾਂਗੇ, ਇਹਨਾਂ ਨੂੰ ਤੁਸੀਂ ਪੂਰੇ ਵਿਸ਼ਵਾਸ ਦੇ ਨਾਲ ਕਰੋਗੇ, ਆਪਣੇ ਘਰ ਦੇ ਵਿੱਚ ਕਰੋਗੇ, ਤਾਂ ਤੁਹਾਡੀਆਂ ਸਾਰੀਆਂ ਹੀ ਮੁਸ਼ਕਲਾਂ ਨੇ ਜਿਹੜੀਆਂ ਹੱਲ ਹੋ ਜਾਣਗੀਆਂ। ਤਾਂ ਇਹਨਾਂ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਟੈਨਸ਼ਨ ਫ੍ਰੀ ਹੋ ਜਾਓਗੇ, ਕਿਉਂਕਿ ਤੁਹਾਡੇ ਘਰ ਦੇ ਵਿੱਚ ਪੈਸੇ ਸੰਬੰਧੀ ਜੋ ਮੁਸ਼ਕਲ ਹੋਵੇਗੀ ਉਹ ਦੂਰ ਹੋ ਜਾਵੇਗੀ, ਜਿਸ ਕਰਕੇ ਤੁਸੀਂ ਆਪਣੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹੋ ਤੇ ਤੁਹਾਡੇ ਘਰ ਦੇ ਵਿੱਚ ਪੈਸਾ ਇਸ ਤਰੀਕੇ ਦੇ ਨਾਲ ਆਵੇਗਾ ਕਿ ਜਿੱਦਾਂ ਕਿ ਕੋਈ ਉੱਪਰੋਂ ਪਰਮਾਤਮਾ ਤੁਹਾਨੂੰ ਪੈਸਿਆਂ ਦੀ ਵਰਖਾ ਕਰ ਰਿਹਾ। ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਕਿਸੇ ਵੀ ਸਮੇਂ ਕਰ ਸਕਦੇ ਹੋ। ਇਸ ਦੇ ਵਿੱਚ ਕੋਈ ਦਿਨ, ਵਾਰ, ਟਾਈਮ ਦੀ ਕੋਈ ਬੰਦਿਸ਼ ਨਹੀਂ ਹੈਗੀ। ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਉਸ ਸਮੇਂ ਹੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ ਤੇ ਇਸ ਉਪਾਅ ਨੂੰ ਕਰਕੇ ਆਪਣਾ ਫਾਇਦਾ ਉਠਾ ਸਕਦੇ ਹੋ। ਤੇ ਇਸ ਗੱਲ ਦਾ ਵੀ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਜਦੋਂ ਤੁਸੀਂ ਇਹ ਨਮਕ ਦਾ ਉਪਾਅ ਆਪਣੇ ਘਰ ਦੇ ਵਿੱਚ ਕਰਨਾ ਹੈ ਤਾਂ ਜੋ ਤੁਹਾਡੀ ਰਸੋਈ ਦੇ ਵਿੱਚ ਜੋ ਤੁਸੀਂ ਨਮਕ ਵਰਤ ਰਹੇ ਹੋ, ਉਸ ਨਮਕ ਦੇ ਨਾਲ ਤੁਸੀਂ ਇਹ ਉਪਾਅ ਨੂੰ ਨਹੀਂ ਕਰਨਾ। ਉਪਾਅ ਕਰਨ ਦੇ ਲਈ ਤੁਸੀਂ ਅਲੱਗ ਤੋਂ ਨਵਾਂ ਪੈਕਟ ਇੱਕ ਨਮਕ ਦਾ ਲੈ ਕੇ ਆਉਣਾ ਹੈ। ਨਮਕ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਲਿਆ ਸਕਦੇ ਹੋ, ਸਸਤਾ ਵੀ ਤੇ ਮਹਿੰਗਾ ਵੀ। ਜੇਕਰ ਤੁਸੀਂ ਸੇਂਧਾ ਨਮਕ ਲਿਆ ਕੇ ਉਸ ਦੇ ਨਾਲ ਇਸ ਉਪਾਅ ਨੂੰ ਕਰੋਗੇ ਤਾਂ ਉਸ ਨਮਕ ਦੇ ਨਾਲ ਕੀਤੇ ਗਏ ਉਪਾਅ ਦੇ ਨਾਲ ਤੁਹਾਨੂੰ ਫਲ ਜਿਹੜਾ ਫਾਇਦਾ ਹੈ ਉਹ ਵਧੇਰੇ ਮਿਲੇਗਾ। ਬਸ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਘਰ ਦੇ ਵਿੱਚ ਪਏ ਹੋਏ ਨਮਕ ਦੇ ਨਾਲ ਤੁਸੀਂ ਇਸ ਉਪਾਅ ਨੂੰ ਨਹੀਂ ਕਰਨਾ। ਨਮਕ ਦਾ ਪਹਿਲਾ ਉਪਾਅ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਜੋ ਪੈਕਟ ਨਵਾਂ ਨਮਕ ਦਾ ਲਿਆ ਹੋਵੇਗਾ ਉਸ ਦੇ ਵਿੱਚ ਤੁਸੀਂ ਇੱਕ ਕਟੋਰੀ, ਇੱਕ ਕੌਲੀ ਛੋਟੀ ਜਿਹੀ ਨਮਕ ਦੀ ਭਰ ਲੈਣੀ ਹੈ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਤੁਲਸੀ ਦਾ ਬੂਟਾ ਹੈਗਾ ਏ ਤਾਂ ਤੁਸੀਂ ਜਿਹੜਾ ਤੁਲਸੀ ਦਾ ਬੂਟਾ ਏ ਉਸ ਦੀ ਜੋ ਮਿੱਟੀ ਏ, ਪੌਦੇ ਦੇ ਨੀਚੇ ਦੀ ਮਿੱਟੀ ਏ, ਇਹ ਕਟੋਰੀ ਨਮਕ ਵਾਲੀ ਉਸ ਮਿੱਟੀ ਦੇ ਵਿੱਚ ਦੱਬ ਦੇਣੀ, ਨੀਚੇ ਦੱਬ ਦੇਣੀ। ਬਿਲਕੁਲ ਹੀ ਸਰਲ ਤੇ ਸੌਖਾ ਉਪਾਅ, ਬਸ ਇੱਕ ਪੈਕਟ ਨਮਕ ਦਾ ਲੈਣਾ ਤੇ ਇੱਕ ਕਟੋਰੀ ਨਮਕ ਦੀ ਭਰ ਕੇ ਉਸ ਮਿੱਟੀ ਦੇ ਵਿੱਚ, ਤੁਲਸੀ ਦੇ ਪੌਦੇ ਦੀ ਮਿੱਟੀ ਦੇ ਵਿੱਚ ਤੁਸੀਂ ਉਸ ਨਮਕ ਨੂੰ ਦੱਬ ਦੇਣਾ। ਬਸ ਇੰਨਾ ਹੀ ਕਰਨਾ ਹੈ। ਇਸ ਦੇ ਨਾਲ ਹੋਵੇਗਾ ਕੀ ਕਿ ਤੁਹਾਡੇ ਘਰ ਦੀ ਜਿੰਨੀ ਵੀ ਨੈਗੇਟਿਵ ਐਨਰਜੀ ਹੋਵੇਗੀ, ਜਿੰਨੀ ਵੀ ਨਕਾਰਾਤਮਕ ਊਰਜਾ ਹੋਵੇਗੀ, ਉਹ ਨਮਕ ਆਪਣੇ ਵੱਲ ਹੌਲੀ-ਹੌਲੀ ਕਰਕੇ ਸਾਰੀ ਹੀ ਖਿੱਚ ਲਵੇਗਾ। ਜੇਕਰ ਤੁਹਾਡੇ ਘਰ ਦੇ ਵਿੱਚੋਂ ਨੈਗੇਟਿਵ ਐਨਰਜੀ, ਨਕਾਰਾਤਮਕ ਊਰਜਾ ਦੂਰ ਹੋਵੇਗੀ ਤਾਂ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਕਮੀ ਕਦੇ ਵੀ ਨਹੀਂ ਹੋਵੇਗੀ। ਪੈਸਾ ਆਪਣੇ ਆਪ ਆਉਣਾ ਸ਼ੁਰੂ ਹੋ ਜਾਵੇਗਾ। ਪੈਸਾ ਆਉਣ ਦੇ ਲਈ ਕੋਈ ਨਾ ਕੋਈ ਹੀਲਾ ਵਸੀਲਾ ਤੁਹਾਡੇ ਘਰ ਦੇ ਵਿੱਚ ਬਣਿਆ ਹੀ ਰਹੇਗਾ। ਇਹ ਸੀ ਪਹਿਲਾ ਉਪਾਅ ਤੇ ਹੁਣ ਇਹ ਦੂਸਰਾ ਉਪਾਅ। ਦੂਸਰਾ ਉਪਾਅ ਕਰਨ ਦੇ ਲਈ ਤੁਸੀਂ ਇੱਕ ਕੱਚ ਦੀ ਕਟੋਰੀ ਲੈ ਲੈਣੀ। ਕੋਈ ਵੀ ਤੁਸੀਂ ਕੱਚ ਦਾ ਬਾਉਲ ਜਾਂ ਕੌਲੀ ਕੋਈ ਵੀ ਲੈ ਸਕਦੇ ਹੋ ਤੇ ਉਸ ਨੂੰ ਤੁਸੀਂ ਨਮਕ ਦੇ ਨਾਲ ਭਰ ਕੇ ਤੁਸੀਂ ਆਪਣੇ ਬਾਥਰੂਮ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਤੁਸੀਂ ਰੱਖ ਸਕਦੇ ਹੋ।
ਆਪਣੇ ਬਾਥਰੂਮ ਦੇ ਵਿੱਚ ਕਿਤੇ ਵੀ ਕਿਸੇ ਵੀ ਕੋਨੇ ਤੇ ਜਗ੍ਹਾ ਹੁੰਦੀ ਏ ਜਾਂ ਉੱਪਰ ਜੋ ਆਪਾਂ ਰੱਖਣ ਦੇ ਲਈ ਸਾਬਣ ਵਗੈਰਾ, ਸ਼ੈਂਪੂ ਵਗੈਰਾ ਬਣਾਏ ਹੁੰਦੇ ਆ, ਉੱਥੇ ਤੁਸੀਂ ਰੱਖ ਸਕਦੇ ਹੋ ਨਮਕ ਦੀ ਕੌਲੀ ਨੂੰ। ਤੇ ਧਿਆਨ ਰੱਖਣਾ ਕਿ ਇਹ ਜੋ ਨਮਕ ਤੁਸੀਂ ਆਪਣੇ ਬਾਥਰੂਮ ਦੇ ਵਿੱਚ ਰੱਖ ਰਹੇ ਹੋ ਤਾਂ ਇਸ ਨੂੰ ਤੁਸੀਂ ਇੱਕ ਮਹੀਨਾ ਇਸੇ ਹੀ ਤਰੀਕੇ ਦੇ ਨਾਲ ਆਪਣੇ ਬਾਥਰੂਮ ਦੇ ਵਿੱਚ ਤੁਸੀਂ ਪਿਆ ਰਹਿਣ ਦੇਣਾ। ਇੱਕ ਮਹੀਨਾ ਹੋਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ, ਤੁਸੀਂ ਇਸ ਨਮਕ ਨੂੰ ਉੱਥੋਂ ਚੁੱਕ ਕੇ ਤੇ ਆਪਣੇ ਘਰ ਤੋਂ ਬਾਹਰ ਜਾ ਕੇ ਤੁਹਾਡੇ ਘਰ ਦੇ ਨੇੜੇ ਜਾਂ ਥੋੜ੍ਹੀ ਦੂਰ ਕਿਤੇ ਕੋਈ ਨਹਿਰ ਹੋਏਗੀ ਜਾਂ ਕੋਈ ਵੀ ਤੁਹਾਨੂੰ ਇਸ ਤਰ੍ਹਾਂ ਦੀ ਜਗ੍ਹਾ ਮਿਲਦੀ ਹੈ, ਸਾਫ਼ ਸੁਥਰਾ ਪਾਣੀ ਹੋਵੇਗਾ, ਆਪਣੇ ਘਰ ਤੋਂ ਬਾਹਰ ਜਾ ਕੇ ਇਹ ਜੋ ਨਮਕ ਹੋਵੇਗਾ ਇੱਕ ਕੌਲੀ ਤੋਂ ਉਸ ਨੂੰ ਤੁਸੀਂ ਉਸ ਨੂੰ ਤੁਸੀਂ ਜਲ ਪ੍ਰਵਾਹ ਕਰ ਦੇਣਾ ਹੈ। ਤੇ ਇਸ ਗੱਲ ਦਾ ਵੀ ਧਿਆਨ ਖਾਸ ਕਰਕੇ ਰੱਖਣਾ ਹੈ ਕਿ ਤੁਸੀਂ ਜਲ ਪ੍ਰਵਾਹ ਜਦੋਂ ਕਰਨ ਜਾਂਦੇ ਹੋ ਉਦੋਂ ਕਟੋਰੀ ਦੇ ਸਮੇਤ ਹੀ ਤੁਸੀਂ ਜਲ ਪ੍ਰਵਾਹ ਕਰਕੇ ਆਉਣਾ ਹੈ ਤੇ ਕਰਕੇ ਤੁਸੀਂ ਨੇ ਵਾਪਸ ਆ ਜਾਣਾ ਹੈ। ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਹੁੰਦਾ ਹੈ ਤੇ ਜਿਵੇਂ ਇੱਕ ਮਹੀਨਾ ਤੁਸੀਂ ਇਸ ਤਰੀਕੇ ਦੇ ਨਾਲ ਬਾਥਰੂਮ ਦੇ ਵਿੱਚ ਨਮਕ ਨੂੰ ਰੱਖਦੇ ਹੋ ਕਟੋਰੀ ਦੇ ਵਿੱਚ ਪਾ ਕੇ ਕੱਚ ਦੇ ਵਿੱਚ, ਤਾਂ ਇੱਕ ਮਹੀਨੇ ਦੇ ਵਿੱਚ ਜਿੰਨੀ ਵੀ ਤੁਹਾਡੇ ਘਰ ਦੇ ਵਿੱਚ ਮਾੜੀ ਊਰਜਾ ਹੁੰਦੀ ਹੈ ਜਾਂ ਨੈਗੇਟਿਵਿਟੀ ਐਨਰਜੀ ਹੁੰਦੀ, ਉਹ ਆਪਣੇ ਵੱਲ ਖਿੱਚ ਲੈਂਦਾ ਹੈ। ਤੇ ਜਦੋਂ ਇੱਕ ਮਹੀਨੇ ਦੇ ਵਿੱਚ ਇਸ ਨੂੰ ਤੁਸੀਂ ਕਟੋਰੀ ਸਮੇਤ ਜਲ ਪ੍ਰਵਾਹ ਕਰ ਦਓਗੇ ਤਾਂ ਤੁਹਾਡੇ ਸਾਹਮਣੇ ਤੁਹਾਡੇ ਘਰ ਦੇ ਵਿੱਚ ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ। ਤੇ ਚਮਤਕਾਰ ਦਾ ਇਹ ਮਤਲਬ ਨਹੀਂ ਕਿ ਪੈਸੇ ਉੱਪਰੋਂ ਡਿੱਗਣੇ ਸ਼ੁਰੂ ਹੋ ਜਾਣਗੇ। ਮੇਰੇ ਕਹਿਣ ਦਾ ਭਾਵ ਇਹ ਆ ਕਿ ਤੁਹਾਡੇ ਘਰ ਦੇ ਜਿਹੜੇ ਰੁਕੇ ਹੋਏ ਕੰਮ ਨੇ ਸਾਧ ਸੰਗਤ ਜੀ, ਉਹ ਬਣਨੇ ਸ਼ੁਰੂ ਹੋ ਜਾਣਗੇ। ਤੇ ਜਾਂ ਫਿਰ ਜਿਹੜੇ ਤੁਹਾਡੇ ਘਰ ਦੇ ਕੰਮਾਂ ਦੇ ਵਿੱਚ ਰੁਕਾਵਟਾਂ ਆਉਂਦੀਆਂ ਸੀਗੀਆਂ, ਉਹ ਤੁਹਾਡੀਆਂ ਰੁਕਾਵਟਾਂ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਜਦੋਂ ਘਰ ਦੇ ਕੰਮਾਂ ਕਾਰਾਂ ਨੇ ਚੱਲਣਾ ਸ਼ੁਰੂ ਹੋ ਜਾਣਾ ਹੈ, ਕਾਰੋਬਾਰ ਦੇ ਵਿੱਚ ਰੁਕਾਵਟ ਦੂਰ ਹੋ ਜਾਵੇਗੀ, ਤਾਂ ਤੁਹਾਡੇ ਘਰ ਦੇ ਵਿੱਚ ਆਪਣੇ ਆਪ ਹੀ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਨੇ ਉਹ ਇਸ ਉਪਾਅ ਦੇ ਨਾਲ ਸਾਰੀਆਂ ਦੂਰ ਹੋ ਜਾਂਦੀਆਂ ਨੇ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਦਾ ਰਸਤਾ ਹੈ ਜਿਹੜਾ ਉਹ ਖੁੱਲ੍ਹ ਜਾਂਦਾ ਹੈ। ਕਿਉਂਕਿ ਕਈ ਵਾਰ ਇਹ ਹੁੰਦਾ ਕਿ ਆਪਾਂ ਮਿਹਨਤ ਕਰਦੇ ਹਾਂ ਆਪਣੇ ਕੰਮਾਂ ਕਾਰਾਂ ਨੂੰ ਲੈ ਕੇ, ਪਰ ਫਿਰ ਵੀ ਆਪਣੇ ਘਰ ਦੇ ਵਿੱਚ ਨਾ ਪਰੇਸ਼ਾਨੀਆਂ ਬਹੁਤ ਜ਼ਿਆਦੀਆਂ ਆਉਂਦੀਆਂ ਰਹਿੰਦੀਆਂ ਨੇ। ਜਿਹੜੀਆਂ ਇਹ ਪਰੇਸ਼ਾਨੀਆਂ ਨੇ ਨਾ, ਇਹ ਨਮਕ ਦੇ ਨਾਲ ਸਾਰੀਆਂ, ਨਮਕ ਦੇ ਇਸ ਉਪਾਅ ਦੇ ਨਾਲ ਸਾਰੀਆਂ ਹੀ ਦੂਰ ਹੋ ਜਾਂਦੀਆਂ ਨੇ, ਜਿਸ ਕਰਕੇ ਆਪਣੇ ਕੰਮ ਨੇ ਜਿਹੜੇ ਉਹ ਬਣਨੇ ਸ਼ੁਰੂ ਹੋ ਜਾਂਦੇ ਨੇ। ਇਹ ਸੀ ਦੂਸਰਾ ਉਪਾਅ। ਤੇ ਤੀਸਰਾ ਉਪਾਅ, ਜਦੋਂ ਵੀ ਤੁਸੀਂ ਇਸ਼ਨਾਨ ਕਰਨਾ ਹੈ, ਤੁਸੀਂ ਨੇ ਨਹਾਉਣਾ ਹੈ, ਤਾਂ ਉਸ ਸਮੇਂ ਤੁਸੀਂ ਨੇ ਕੀ ਕਰਨਾ ਹੈ ਕਿ ਜਿਹੜੀ ਤੁਹਾਡੀ ਨਹਾਉਣ ਵਾਲੀ ਬਾਲਟੀ ਹੋਏਗੀ, ਜਿਸ ਦੇ ਵਿੱਚ ਤੁਸੀਂ ਨੇ ਪਾਣੀ ਪਾਇਆ ਹੋਵੇਗਾ ਨਹਾਉਣ ਦੇ ਲਈ, ਉਸ ਦੇ ਵਿੱਚ ਤੁਸੀਂ ਦੋ ਤੋਂ ਤਿੰਨ ਚਮਚ ਨਮਕ ਦੇ ਪਾ ਲੈਣੇ ਨੇ।
ਜਦੋਂ ਇਸ ਤਰੀਕੇ ਦੇ ਨਾਲ ਤੁਸੀਂ ਉਹ ਨਮਕ ਦੇ ਪਾਣੀ ਦੇ ਨਾਲ ਨਹਾਉਣਾ ਸ਼ੁਰੂ ਕਰ ਦੇਵੋਗੇ ਤਾਂ ਸਾਧ ਸੰਗਤ ਜੀ, ਜਿਹੜੇ ਤੁਹਾਡੇ ਅੰਦਰ ਨੈਗੇਟਿਵਿਟੀ ਭਰੀ ਹੁੰਦੀ ਏ, ਮਾੜੀ ਊਰਜਾ ਹੁੰਦੀ ਏ, ਕਹਿਣ ਦਾ ਭਾਵ ਕਿ ਤੁਸੀਂ ਦਿਨ ਰਾਤ ਪਰੇਸ਼ਾਨ ਰਹਿੰਦੇ ਹੋ, ਤੁਹਾਡਾ ਜਦੋਂ ਕੋਈ ਕੰਮ ਨਹੀਂ ਬਣਦਾ, ਤੁਹਾਨੂੰ ਕਿਸੇ ਪਾਸੇ ਕੋਈ ਪੈਸਾ ਨਹੀਂ ਆਉਂਦਾ, ਤੁਹਾਡੇ ਘਰ ਦੇ ਵਿੱਚ ਗਰੀਬੀ ਹੁੰਦੀ, ਦਲਿੱਦਰਤਾ ਹੁੰਦੀ, ਜਿਸ ਚੀਜ਼ ਨੂੰ ਲੈ ਕੇ ਤੁਸੀਂ ਉਦਾਸ ਰਹਿੰਦੇ ਹੋ ਤੇ ਤੁਹਾਡੇ ਮਨ ਦੇ ਵਿੱਚ ਨੈਗੇਟਿਵਿਟੀ ਐਨਰਜੀ ਹੈ ਜਿਹੜੀ ਊਰਜਾ ਭਰ ਜਾਂਦੀ, ਜਿਹਦੇ ਕਰਕੇ ਤੁਹਾਡਾ ਕੋਈ ਵੀ ਕੰਮ ਕਰਨ ਨੂੰ ਮਨ ਵੀ ਨਹੀਂ ਕਰਦਾ। ਕਿਉਂਕਿ ਜਦੋਂ ਇਸ ਤਰ੍ਹਾਂ ਦੀਆਂ ਘਰ ਦੇ ਵਿੱਚ ਪਰੇਸ਼ਾਨੀਆਂ ਚੱਲਦੀਆਂ ਨੇ ਤੇ ਬੰਦਾ ਥੱਕ ਹਾਰ ਕੇ ਬੈਠ ਜਾਂਦਾ ਹੈ, ਉਸ ਦਾ ਕੋਈ ਵੀ ਕੰਮ ਕਰਨ ਨੂੰ ਜੀ ਨਹੀਂ ਕਰਦਾ। ਕਿਉਂਕਿ ਜਦੋਂ ਮਨੁੱਖ ਮਿਹਨਤ ਕਰਦਾ ਹੋਵੇ, ਮਿਹਨਤ ਕਰਨ ਦੇ ਬਾਵਜੂਦ ਵੀ ਸਾਧ ਸੰਗਤ ਜੀ ਕਿਸੇ ਨਾ ਪਾਸਿਓਂ ਕੋਈ ਨਾ ਕੋਈ ਨਵੀਂ ਮੁਸੀਬਤ ਖੜੀ ਹੋਈ ਰਹਿੰਦੀ ਏ, ਜਿਸ ਕਰਕੇ ਮਨੁੱਖ ਹਾਰ ਜਾਂਦਾ ਹੈ। ਉਹ ਕਰੇ ਤਾਂ ਕਰੇ ਵੀ ਕੀ, ਕਿਉਂਕਿ ਮਿਹਨਤ ਹੀ ਮਨੁੱਖ ਕਰ ਸਕਦਾ। ਮਿਹਨਤ ਕਰਨ ਦੇ ਬਾਵਜੂਦ ਵੀ ਪਰੇਸ਼ਾਨੀਆਂ ਉਹਦਾ ਪਿੱਛਾ ਨਾ ਛੱਡਣ, ਫਿਰ ਹੱਥ ਥੱਕ ਹਾਰ ਕੇ ਬੈਠ ਜਾਂਦਾ ਹੈ। ਤੇ ਜਦੋਂ ਤੁਸੀਂ ਇਸ ਨਮਕ ਦੇ ਪਾਣੀ ਦੇ ਨਾਲ ਨਹਾਉਣਾ ਸ਼ੁਰੂ ਕਰ ਦੋਗੇ ਤੇ ਤੁਹਾਡੇ ਮਨ ਅੰਦਰ ਦੀ ਨੈਗੇਟਿਵ ਊਰਜਾ ਜਿਹੜੀ ਦੂਰ ਹੋ ਜਾਏਗੀ ਤੇ ਇੱਕ ਪੋਜ਼ਿਟਿਵ ਐਨਰਜੀ ਤੁਹਾਡੇ ਮਨ ਦੇ ਅੰਦਰ ਭਰ ਜਾਵੇਗੀ, ਜਿਸ ਦੇ ਨਾਲ ਤੁਸੀਂ ਉੱਠ ਕੇ ਆਪਣੇ ਸਾਰੇ ਹੀ ਕੰਮਾਂ ਕਾਰਾਂ ਨੂੰ ਇੱਕ ਐਨਰਜੀ ਦੇ ਨਾਲ ਕਰਨਾ ਸ਼ੁਰੂ ਕਰ ਦਿਓਗੇ। ਤਾਂ ਫਿਰ ਤੁਸੀਂ ਦੇਖੋਗੇ ਕਿ ਤੁਹਾਨੂੰ ਪੈਸਿਆਂ ਵਾਲਾ ਬਣਾਉਣ ਦੇ ਲਈ ਕੋਈ ਦੁਨੀਆ ਦੀ ਤਾਕਤ ਕੋਈ ਵੀ ਨਹੀਂ ਰੋਕ ਸਕਦੀ। ਇਸ ਉਪਾਅ ਨੂੰ ਕਰਨ ਦੇ ਨਾਲ ਬਹੁਤ ਸਾਰੇ ਲੋਕ ਨੇ ਜਿਹੜੇ ਰੋੜਪਤੀ ਤੋਂ ਕਰੋੜਪਤੀ ਬਣ ਗਏ ਨੇ। ਇਹ ਤਿੰਨ ਉਪਾਅ ਨਮਕ ਦੇ ਜੇਕਰ ਤੁਸੀਂ ਕਰ ਲਓਗੇ ਤੇ ਇਸ ਦੇ ਬਹੁਤ ਹੀ ਜ਼ਿਆਦਾ ਬੈਸਟ ਰਿਜ਼ਲਟ ਤੁਹਾਨੂੰ ਮਿਲਣਗੇ, ਕਿਉਂਕਿ ਇੱਕ ਸਿੰਪਲ ਤੇ ਘਰੇਲੂ ਉਪਾਅ ਇੱਕ ਨਮਕ ਦੇ ਪੈਕਟ ਦੇ ਨਾਲ ਹੀ ਹੋਣ ਜਾਣ ਹੋ ਜਾਣ ਵਾਲਾ ਉਪਾਅ ਤੇ ਇਸ ਦੇ ਫਾਇਦੇ ਨੇ ਜਿਹੜੇ ਤੁਸੀਂ ਦੇਖ ਕੇ ਆਪਣੇ ਆਪ ਹੀ ਹੈਰਾਨ ਹੋ ਜਾਓਗੇ। ਕਿਉਂਕਿ ਜਿਹੜਾ ਵੀ ਉਪਾਅ ਅਸੀਂ ਨਮਕ ਦੇ ਨਾਲ ਕਰਦੇ ਹਾਂ ਉਸ ਦੇ ਸਾਨੂੰ ਰਿਜ਼ਲਟ ਵਧੀਆ ਹੀ ਮਿਲਦੇ ਨੇ, ਪੋਜ਼ਿਟਿਵ ਰਿਜ਼ਲਟ ਮਿਲਦੇ ਨੇ। ਇੱਦਾਂ ਨਹੀਂ ਹੁੰਦਾ ਕਿ ਅਸੀਂ ਕੋਈ ਨਮਕ ਦਾ ਉਪਾਅ ਕਰੀਏ ਤੇ ਉਸ ਦੇ ਨਾਲ ਸਾਨੂੰ ਕੋਈ ਫਾਇਦਾ ਨਾ ਹੋਵੇ। ਸਾਧ ਸੰਗਤ ਜੀ, ਇਹ ਨਮਕ ਦੇ ਤਿੰਨ ਘਰੇਲੂ ਉਪਾਅ ਨੇ ਬਹੁਤ ਹੀ ਜ਼ਿਆਦਾ ਸਰਲ ਤੇ ਸੌਖੇ ਤਰੀਕੇ ਦੇ ਨਾਲ ਦੋ ਮਿੰਟ ਦੇ ਵਿੱਚ ਹੋਣ ਵਾਲੇ ਉਪਾਅ ਨੇ। ਜੇਕਰ ਤੁਹਾਡੇ ਘਰ ਦੇ ਵਿੱਚ ਗਰੀਬੀ, ਦਲਿੱਦਰਤਾ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕੰਮਾਂ ਦੇ ਵਿੱਚ ਰੁਕਾਵਟਾਂ ਨੇ, ਤੁਹਾਡੇ ਚਲਦੇ ਚਲਦੇ ਕਾਰੋਬਾਰ ਰੁਕ ਜਾਂਦੇ ਨੇ, ਤਾਂ ਤੁਸੀਂ ਇਸ ਉਪਾਅ ਨੂੰ ਅੱਜ ਹੀ ਕਰੋ ਤੇ ਇਸ ਦਾ ਤੁਸੀਂ ਫਾਇਦਾ ਇੱਕ ਸੌ ਇੱਕ ਪਰਸੈਂਟ ਤੁਹਾਨੂੰ ਇਸ ਦਾ ਰਿਜ਼ਲਟ ਮਿਲੇਗਾ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਜਿੰਨਾ ਵੀ ਹੋ ਸਕਦਾ ਸਾਰੀਆਂ ਸੰਗਤਾਂ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜਿਆ ਕਰੋ।
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਸਾਰੇ ਸੰਸਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਆਪਣਾ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰੱਖਣੇ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਦਰ ਤੇ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚਿਆਂ ਦੇ ਕਾਰਜ ਸਫਲ ਕਰਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।